ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਅੱਜ ਦੀ ਵੀਡੀਓ ਬੜੀ ਖਾਸ ਤੇ ਬਹੁਤ ਖੂਬਸੂਰਤ ਵੀਡੀਓ ਆ ਤੇ ਤੁਸੀਂ ਇਸ ਨੂੰ ਐਂਡ ਤੱਕ ਜ਼ਰੂਰ ਦੇਖਿਆ ਜੇ। ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਹਰਸ਼ ਪਰਬਤ ਦਿਖਾਵਾਂਗੇ। ਦੋਸਤੋ, ਇਹ ਹਰਸ਼ ਪਰਬਤ ਸੀਕਰ ਤੋਂ 18-20 ਕਿਲੋਮੀਟਰ ਦੀ ਦੂਰੀ ਤੇ ਇੱਕ ਬਹੁਤ ਉੱਚੇ ਪਹਾੜ ਦੇ ਉੱਪਰ ਸਥਿਤ ਆ ਤੇ ਦੋਸਤੋ, ਇਹ ਕੋਈ ਤਕਰੀਬਨ 1500 ਸਾਲ ਪੁਰਾਣਾ ਇੱਥੇ ਮੰਦਿਰ ਆ, ਪ੍ਰਾਚੀਨ ਮੰਦਿਰ ਆ ਤੇ ਬਹੁਤ ਸੋਹਣੇ ਸੋਹਣੇ ਤੁਹਾਨੂੰ ਇੱਥੋਂ ਵਿਊ ਦਿਖਾਵਾਂਗੇ। ਇਹ ਆਪਾਂ ਪਹਾੜਾਂ ਦੇ ਉੱਪਰ ਦੀ ਹੌਲੀ ਹੌਲੀ ਕਰਕੇ 18-20 ਕਿਲੋਮੀਟਰ ਦਾ ਰਸਤਾ ਜਿਹੜਾ ਉਸ ਨੂੰ ਤੈਅ ਕਰ ਰਹੇ ਆ ਤੇ ਇੱਥੋਂ ਤੁਹਾਨੂੰ ਜਿਹੜੇ ਕੁਝ ਪੁਆਇੰਟ ਆ, ਵਿਊ ਪੁਆਇੰਟ, ਉਹ ਦਿਖਾਵਾਂਗੇ। ਇੱਥੋਂ ਸੀਕਰ ਦਾ ਜਿਹੜਾ ਵਿਊ ਪੁਆਇੰਟ ਆ ਦੋਸਤੋ, ਇਹ 18-20 ਕਿਲੋਮੀਟਰ ਦੀ ਦੂਰੀ ਤੇ ਤੁਸੀਂ ਦੇਖੋ ਕਿ ਅਸੀਂ ਕੈਮਰੇ ਨੂੰ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ। ਇਹ ਸਾਹਮਣੇ ਜਿਹੜਾ ਸੀਕਰ ਸ਼ਹਿਰ ਨਜ਼ਰ ਆ ਰਿਹਾ ਤੇ ਕੁਛ ਇਹ ਛੋਟੇ ਛੋਟੇ ਜਿਹੜੇ ਪਿੰਡ ਆ, ਤੁਸੀਂ ਉਹਨਾਂ ਦਾ ਨਜ਼ਾਰਾ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਹ ਦੋਸਤੋ ਪੌਣ ਚੱਕੀਆਂ ਨੇ, ਜਿਹੜੀਆਂ ਦੂਰੋਂ ਦੇਖਣ ਨੂੰ ਬੜੀਆਂ ਛੋਟੀਆਂ ਛੋਟੀਆਂ ਲੱਗਦੀਆਂ ਨੇ ਤੇ ਪਰ ਤੁਸੀਂ ਇਹਨਾਂ ਨੂੰ ਨਜ਼ਦੀਕ ਤੋਂ ਦੇਖੋ, ਇਹ ਬਹੁਤ ਵੱਡੀਆਂ ਵੱਡੀਆਂ ਪੌਣ ਚੱਕੀਆਂ ਨੇ। ਇਹ ਦੋਸਤੋ ਜਿਹੜਾ ਇੱਥੋਂ ਲਗਭਗ ਸੀਕਰ ਤੁਹਾਨੂੰ ਦੱਸਿਆ ਸੀ 18-20 ਕਿਲੋਮੀਟਰ ਦੀ ਦੂਰੀ ਤੇ ਆ ਤੇ ਜੀਨ ਮਾਤਾ ਦਾ ਮੰਦਿਰ 12-13 ਕਿਲੋਮੀਟਰ ਦੀ ਦੂਰੀ ਤੇ ਆ। ਇਹ ਜਿਹੜਾ ਦੋਸਤੋ ਮੰਦਿਰ ਆ, ਇਹ ਲਗਭਗ 14-1500 ਸਾਲ ਪੁਰਾਣਾ ਮੰਦਿਰ ਆ ਤੇ ਇਹਦੀ ਜਿਹੜੀ ਸਮੁੰਦਰ ਤਲ ਤੋਂ ਅਗਰ ਉਚਾਈ ਦੀ ਗੱਲ ਕਰੀਏ ਤਾਂ 3100 ਫੁੱਟ ਆ ਜਿਹੜਾ ਇਸ ਦੀ ਉਚਾਈ ਆ। ਇੱਥੇ ਦੋਸਤੋ ਭਗਵਾਨ ਸ਼ਿਵ ਦਾ ਮੰਦਿਰ ਆ ਤੇ ਮੰਦਿਰ ਵੀ ਜਿਹੜਾ ਉਹ ਬਹੁਤ ਪੁਰਾਣਾ ਪੁਰਾਤਨ ਮੰਦਿਰ ਆ, ਬਹੁਤ ਸੋਹਣੀ ਕਲਾਕਾਰੀ ਹੋਈ ਆ। ਤੁਸੀਂ ਇਹ ਦੇਖ ਰਹੇ ਹੋ ਸਾਰਾ ਜਿਹੜਾ ਪੁਰਾਤਨ ਮੰਦਿਰ ਆ, ਅੰਦਰੋਂ ਇੱਥੇ ਜਿਹੜੇ ਸ਼ਰਧਾਲੂ ਆਉਂਦੇ ਆ, ਇਹ ਵੈਸੇ ਟੂਰਿਸਟ ਦੇ ਤੌਰ ਤੇ ਵੀ ਇੱਥੇ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ। ਤੇ ਇਹ ਤੁਸੀਂ ਦੇਖ ਰਹੇ ਹੋ ਮੰਦਿਰ ਦੀ ਖੂਬਸੂਰਤੀ, ਇਹ ਬਹੁਤ ਪੁਰਾਣਾ ਮੰਦਿਰ ਆ ਜਿਹੜਾ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਰਹੇ ਆ। ਦੋਸਤੋ, ਇਹ ਰਾਜਸਥਾਨ ਦੇ ਏਰੀਏ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਪੁਰਾਣੀਆਂ ਇਮਾਰਤਾਂ ਜਾਂ ਪੁਰਾਣੇ ਮੰਦਿਰ, ਪੁਰਾਣੀਆਂ ਚੀਜ਼ਾਂ ਨੇ, ਜਿਨ੍ਹਾਂ ਨੂੰ ਅਸੀਂ ਵੱਖ-ਵੱਖ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਸੀਕਰ ਦੇ ਬਿਲਕੁਲ ਨਜ਼ਦੀਕ ਆ ਤੇ ਇਹ ਇੱਕ ਉੱਚੀ ਪਹਾੜੀ ਦੇ ਉੱਪਰ ਸਥਿਤ ਆ। ਇਹ ਦੋਸਤੋ ਆਪਾਂ ਇਸ ਸਮੇਂ ਜਿਹੜਾ ਵੀਡੀਓ ਦੇ ਵਿੱਚ ਦੇਖ ਰਹੇ ਆ, ਇਹ ਹਰਸ਼ ਪਰਬਤ ਆ ਤੇ ਇੱਥੇ ਜਿਹੜਾ ਭਗਵਾਨ ਸ਼ਿਵ ਉਹਨਾਂ ਦਾ ਮੰਦਿਰ ਬਣਿਆ ਹੋਇਆ, ਬਹੁਤ ਖੂਬਸੂਰਤ ਮੰਦਿਰ ਆ। ਤੇ ਇਹ ਸ਼ਾਮ ਦੇ ਵੇਲੇ ਆਪਾਂ ਇਸ ਮੰਦਿਰ ਦੇ ਦਰਸ਼ਨ ਕਰ ਰਹੇ ਆ ਤੇ ਬਹੁਤ ਸੋਹਣੇ ਜਿਹੜੇ ਦੂਰ ਦੂਰ ਤੱਕ ਵਿਊ ਆ ਉਹ ਦੇਖਣ ਨੂੰ ਮਿਲਦੇ ਆ। ਦੋਸਤੋ, ਵੀਡੀਓ ਨੂੰ ਅੱਗੇ ਸ਼ੇਅਰ ਲਾਜ਼ਮੀ ਕਰ ਦਿਆ ਕਰੋ।
ਇੱਦਾਂ ਦੀਆਂ ਜਿਹੜੀਆਂ ਵੀਡੀਓ ਨੇ ਦੋਸਤੋ, ਉਹ ਕਦੇ-ਕਦੇ ਬਣਦੀਆਂ ਨੇ ਤੇ ਸਾਡੀ ਕੋਸ਼ਿਸ਼ ਹੁੰਦੀ ਆ ਕਿ ਜਿੰਨੀਆਂ ਇਹ ਵੱਧ ਤੋਂ ਵੱਧ ਲੋਕਾਂ ਤੱਕ ਜਾਣ, ਵੱਧ ਤੋਂ ਵੱਧ ਲੋਕ ਇਹਨਾਂ ਨੂੰ ਦੇਖ ਸਕਣ, ਇਹ ਪੁਰਾਤਨ ਚੀਜ਼ਾਂ ਨੂੰ। ਤੇ ਇਹ ਇਸ ਸਮੇਂ ਉੱਥੋਂ ਆਪਾਂ ਵਾਪਸੀ ਕਰ ਰਹੇ ਹਾਂ। ਇਹ ਸਾਰਾ ਜਿਹੜਾ ਤੁਸੀਂ ਦੋਸਤੋ ਵਿਊ ਦੇਖ ਰਹੇ ਹੋ, ਇਹ ਵਾਪਸੀ ਦਾ ਵਿਊ ਦੇਖ ਰਹੇ ਹੋ, ਕਿੰਨਾ ਸੋਹਣਾ ਵਿਊ ਆ। ਇੱਕ ਪਾਸੇ ਜਿਹੜਾ ਨੀਵੇਂ ਪਿੰਡ ਨੇ ਤੇ ਇਹ ਉੱਪਰ ਜਿਹੜਾ ਪਹਾੜਾਂ ਤੋਂ ਆਪਾਂ ਹੇਠਾਂ ਸੀਕਰ ਵੱਲ ਨੂੰ ਦੋਸਤੋ ਵਾਪਸ ਜਾ ਰਹੇ ਹਾਂ। ਬਹੁਤ ਸੋਹਣਾ ਰਸਤਾ, ਬਹੁਤ ਸੋਹਣੀਆਂ ਸੜਕਾਂ ਨੇ ਤੇ ਸ਼ਾਮ ਦੇ ਸਮੇਂ ਦਾ ਜਿਹੜਾ ਬਹੁਤ ਖੂਬਸੂਰਤ ਵਿਊ ਆ। ਦੋਸਤੋ, ਇਹ ਰਾਜਸਥਾਨ ਦੇ ਟੂਰ ਤੇ ਅੱਗੇ ਤੁਹਾਨੂੰ ਹੋਰ ਵੀ ਕਾਫੀ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਹ ਤੁਸੀਂ ਦੇਖ ਰਹੇ ਹੋ, ਆਪਾਂ ਉੱਪਰੋਂ ਪਹਾੜ ਤੋਂ ਇਹ ਇੱਕ ਵਿਊ ਲੈ ਰਹੇ ਹਾਂ ਪਿੰਡ ਦਾ, ਕਿੰਨਾ ਖੂਬਸੂਰਤ ਨਜ਼ਾਰਾ ਜਿਹੜਾ ਸ਼ਾਮ ਦੇ ਸਮੇਂ ਦਾ ਤੁਸੀਂ ਦੇਖ ਰਹੇ ਹੋ। ਦੋਸਤੋ, ਵੀਡੀਓ ਤੁਹਾਨੂੰ ਪਸੰਦ ਆਵੇਗੀ ਉਮੀਦ ਕਰਦਾ, ਤੇ ਤੁਸੀਂ ਆਪਣੇ ਕਮੈਂਟ ਜ਼ਰੂਰ ਕਰਿਆ ਜੇ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਤੇ ਅੱਗੇ ਵੀਡੀਓ ਨੂੰ ਦੋਸਤਾਂ ਦੇ ਨਾਲ ਸਾਂਝਾ ਕਰਨਾ ਨਾ ਭੁੱਲਿਆ ਜੇ, ਤੇ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਆਪਣੇ ਪੇਜ ਨੂੰ ਵੀ ਫੋਲੋ ਜ਼ਰੂਰ ਕਰਿਓ। ਧੰਨਵਾਦ।